ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਟਾਈਮ ਦੇ YouTube channel ਤੇ ਦਾਸ ਰਜਿੰਦਰ ਸਿੰਘ ਹਾਜ਼ਰ ਹੈ ਤੇ ਤਬਸਰਾ ਕਰ ਰਹੇ ਨੇ ਭਾਈ ਰਜਿੰਦਰ ਸਿੰਘ ਜੀ ਪੁਰੇਵਾਲ। ਭਾਈ ਸਾਹਿਬ ਜੀ, ਬੇਨਤੀ ਕਰਦਾ ਕਿ ਜਿੱਦਾਂ ਤੁਸੀਂ ਗੁਰਦੁਆਰਿਆਂ ਵਿੱਚ ਵੀ ਸ਼ਾਮਲ ਆ, ਗੁਰਦੁਆਰਾ ਸਾਹਿਬ ਸਿੰਘ ਸਭਾ, ਪਹਿਲੇ ਹੋਰ ਗੁਰਦੁਆਰਿਆਂ ਵਿੱਚ ਵੀ ਸੇਵਾਵਾਂ ਕੀਤੀਆਂ ਤੇ ਬਾਕੀ ਹੋਰ ਬਹੁਤ ਸਾਰੇ ਗੁਰਦੁਆਰਿਆਂ ਤੋਂ ਤੁਹਾਨੂੰ ਫੋਨ ਆਉਂਦੇ ਆ, ਕਾਲਾਂ ਆਉਂਦੀਆਂ ਕਿ ਉਹ ਸਲਾਹਾਂ ਲੈਂਦੇ ਤੁਹਾਡੇ ਕੋਲ, ਸੁਝਾਅ ਲੈਂਦੇ ਆ ਵੀ ਕਿਵੇਂ ਅਸੀਂ ਪ੍ਰਬੰਧ ਚਲਾਈਏ, ਕਿਵੇਂ ਸੁਚੱਜਾ ਪ੍ਰਬੰਧ ਹੋਵੇ। ਦੂਜੇ ਪਾਸੇ ਅਸੀਂ ਗੱਲ ਕਰਦੇ ਹਾਂ ਸਾਡੇ ਸਿੱਖ ਪ੍ਰਚਾਰਕਾਂ ਦੀ, ਉਹਨਾਂ ਵਿੱਚ ਕੀਰਤਨੀ ਜਥੇ ਹੋ ਗਏ, ਢਾਡੀ ਜਥੇ ਹੋ ਗਏ, ਕਵੀਸ਼ਰੀ ਜਥੇ ਹੋ ਗਏ। ਉਹ ਜਿਹੜੇ ਤਾਂ ਇੱਥੇ ਥੋੜਾ ਸਮਾਂ ਰਹਿੰਦੇ ਆ, ਲੰਮੇ ਸਮੇਂ ਤੋਂ ਰਹਿੰਦੇ ਹੋ ਗਏ, ਉਹ ਤਾਂ ਚਲੋ ਆਪਣਾ ਅਫੋਰਡ ਕਰ ਸਕਦੇ, ਹੋਰ ਕਾਰੋਬਾਰ ਵੀ ਕਰ ਸਕਦੇ ਆ। ਪਰ ਜਿਹੜੇ ਜਥੇ ਇੰਡੀਆ ਤੋਂ ਥੋੜੇ ਸਮੇਂ ਲਈ ਆਉਂਦੇ ਆ ਪ੍ਰਚਾਰ ਕਰਨ ਵਾਸਤੇ, ਉਹਨਾਂ ਨੂੰ ਕਈ ਵਾਰੀ ਫੰਡਿੰਗ ਦੀ ਜਿਹੜੀ ਆ ਇੰਨਾ ਕੁ ਜ਼ਿਆਦਾ ਨਹੀਂ ਹੁੰਦੇ ਤੇ ਉਹ ਘਾਟ ਹੁੰਦੀ ਆ। ਉਹ ਮਸਲਾ ਇਦਾਂ ਹੋਇਆ, ਢਾਡੀਆਂ ਦਾ ਇੱਕ ਮਸਲਾ ਸਾਡੇ ਸਾਹਮਣੇ ਆਇਆ ਕਿ ਪ੍ਰਚਾਰਕ ਸੀ, ਕਵੀਸ਼ਰੀ ਜਥਾ ਸੀ ਜਾਂ ਢਾਡੀ ਜਥਾ ਸੀਗਾ, ਤੇ ਉਹਨਾਂ ਨੇ ਲੰਡਨ ਤੋਂ ਮਿਡਲੈਂਡ ਚ ਇੱਧਰ ਕਿਸੇ ਗੁਰਦੁਆਰਾ ਸਾਹਿਬ ਆਉਣਾ ਸੀਗਾ ਤੇ ਉਹਨਾਂ ਨੇ ਉਹ ਬੜੇ ਅਪਸੈਟ ਹੋਏ ਸਨ। ਉਹ ਕਹਿੰਦੇ ਸਾਨੂੰ ਕੋਈ ਪ੍ਰਬੰਧ ਨਹੀਂ ਕੀਤਾ ਗਿਆ, ਨਾ ਕੋਈ ਕਮੇਟੀ ਵੱਲੋਂ, ਕਿਸੇ ਵੱਲੋਂ, ਮਤਲਬ ਸੇਵਾਦਾਰਾਂ ਵੱਲੋਂ। ਮੈਨੂੰ ਪਤਾ ਸੇਵਾਦਾਰ ਵੀ ਬਿਜ਼ੀ ਹੁੰਦੇ ਕਈ ਵਾਰੀ। ਤੇ ਤੁਸੀਂ ਇਹ ਕੀ ਚਾਹੁੰਦੇ, ਪ੍ਰਚਾਰਕਾਂ ਦੀ ਸੰਭਾਲ ਕਿਵੇਂ ਕਰਨੀ ਚਾਹੀਦੀ, ਉਹਨਾਂ ਪ੍ਰਚਾਰਕਾਂ ਨੂੰ ਕਿਵੇਂ ਸਮਰਥਨ ਦੇਣਾ ਚਾਹੀਦਾ ਤਾਂ ਕਿ ਉਹ ਵਧੀਆ ਢੰਗ ਨਾਲ ਪ੍ਰਚਾਰ ਕਰ ਸਕਣ?
ਦੇਖੋ, ਜਿਹੜੇ ਪ੍ਰਚਾਰਕ ਨੇ ਬੜੇ ਸਤਿਕਾਰਯੋਗ ਆ। ਇਹਨਾਂ ਨੇ ਹੀ ਜਿਹੜਾ ਗੁਰੂ ਨਾਨਕ ਸਾਹਿਬ ਦਾ, ਗੁਰਬਾਣੀ ਦਾ, ਇਤਿਹਾਸ ਦਾ, ਸਿੱਖ ਇਤਿਹਾਸ ਦਾ ਮੈਸੇਜ ਸੰਗਤਾਂ ਤੋਂ ਲੈ ਕੇ ਜਾਣਾ ਹੁੰਦਾ ਤੇ ਇਹਨਾਂ ਸਤਿਕਾਰ ਕਰਨਾ ਚਾਹੀਦਾ। ਮੈਂ ਤਾਂ ਜਦੋਂ ਵੀ ਸਟੇਜ ਤੇ ਕੋਈ ਵੀ ਸਾਡੇ ਜਥਾ ਇੰਡੀਆ ਤੋਂ ਆਉਂਦਾ ਨਾ, ਪਹਿਲਾਂ ਸੰਗਤ ਨੂੰ ਮੈਂ ਕਹਿੰਦਾ ਹੁੰਦਾ ਬਈ ਸੰਗਤ ਜੀ, ਜਥਾ ਦੂਰੋਂ ਆਇਆ, ਪਰਿਵਾਰ ਛੱਡ ਕੇ ਆਏ ਆ, ਦੇਸ਼ਾਂ ਵਿਦੇਸ਼ਾਂ ਨੂੰ ਜਾਣਾ ਪੈਂਦਾ ਹੈਗਾ, ਬਈ ਤੁਸੀਂ ਇਹਨਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਨਾ।
ਹਾਂਜੀ,
ਮੇਰਾ ਸਤਿਕਾਰ ਕਰਨ ਦਾ ਮਤਲਬ ਹੁੰਦਾ ਵੀ ਇਹਨਾਂ ਨੂੰ ਤੁਸੀਂ ਥੋੜ੍ਹੇ ਪੈਸੇ ਨਾਰਮਲ ਨਾਲੋਂ ਜ਼ਿਆਦਾ ਦੇਣੇ, ਪੰਜ ਦਸ ਵੀਹ ਪਾਉਂਡ ਦੇਣ ਦੀ ਕੋਸ਼ਿਸ਼ ਕਰਨੀ ਹੈ।
ਹਾਂਜੀ
ਤੇ ਸੰਗਤਾਂ ਸਾਡੇ ਉਹ ਮੇਰੀ ਗੱਲ ਸਮਝ ਜਾਂਦੀਆਂ ਵੀ ਇਹ ਕਹਿੰਦੇ ਉਹਨਾਂ ਤੋਂ ਤੁਸੀਂ ਵੱਧ ਤੋਂ ਵੱਧ ਸਤਿਕਾਰ ਕਰਨਾ।
ਜੀ ਜੀ,
ਇਹਦਾ ਮਤਲਬ ਵੀ ਇਹ ਕਹਿ ਰਿਹਾ ਵੀ ਸਹਿਯੋਗ ਸਹਿਯੋਗ ਦਿਓ ਮਾਇਕ ਤੌਰ ਦੇ ਉੱਤੇ।
ਉਹਨੂੰ ਸਮਰਥਨ ਪੂਰਾ ਦਿਓ, ਸਹਿਯੋਗ ਦਿਓ। ਹਾਂਜੀ
ਤੇ ਮੇਰੇ ਖਿਆਲ ਬਾਕੀ ਗੁਰਦੁਆਰੇ ਵੀ ਸ਼ਾਇਦ ਇੱਦਾਂ ਕਰਦੇ ਹੋਣਗੇ।
ਹਾਂਜੀ
ਤੇ ਚਾਹੀਦਾ ਤਾਂ ਕਿ ਮੈਂ ਤੋਂ ਇੱਦਾਂ ਇੱਕ ਮਸਲਾ ਕਿ ਢਾਡੀਆਂ ਦਾ ਆਇਆ ਸੀ ਤੇ ਮੈਂ ਉਹਨੂੰ ਇੱਕ ਵਾਰੀ ਕਿਹਾ, ਭਾਈ ਸਾਹਿਬ ਕਿੱਥੇ ਸੇਵਾ ਕਰਦੇ, ਮਿਲ ਪਿਆ ਮੈਨੂੰ। ਕਹਿੰਦੇ ਸੇਵਾ ਕਿੱਥੇ ਕਰਨੀ ਆ? ਕਹਿੰਦੇ ਬਈ ਅਸੀਂ ਰਾਮ ਦੇ ਨਾਲ ਪੰਜ ਦਿਨ ਹੁਣ ਹਜ਼ਾਰ ਕੇ ਕਿਸੇ ਦੇ ਫਾਰਮ 'ਚ ਕੰਮ ਤੇ ਲੱਗ ਪਏ ਹੈਗੇ ਆ ਤੇ ਬਿਲਡਰ ਨਾਲ ਲੱਗ ਪਏ ਹੈਗੇ ਆ, ਤੇ ਇੱਕ ਦੋ ਦਿਨ ਜਾਈਦਾ।
ਹਾਂਜੀ,
ਕਹਿੰਦਾ ਹੁਣ ਸੱਤ ਦਿਨ ਸੇਵਾ ਕਰੀਦੀ ਆ, ਤਿੰਨ ਚੌਂ ਦਾ ਸਾਡਾ ਗਰੁੱਪ ਹੁੰਦਾ ਹੈਗਾ, ਵੀਕਡੇ ਤਾਂ ਕਹਿੰਦਾ ਦਸ ਪੰਦਰਾਂ ਪਾਉਂਡ ਵੀ ਨਹੀਂ ਬਣਦੇ, ਤੇ ਵੀਕਐਂਡ ਦੀ ਸੰਗਤ ਹੁੰਦੀ ਆ ਸੌ ਡੇਢ ਸੌ ਪਾਉਂਡ ਜਾਂ ਸੌ ਡੇਢ ਸੌ ਚਲੋ ਕਮੇਟੀ ਦੇ ਦਿੰਦੀ ਆ।
ਹਾਂ
ਬਈ ਕਹਿੰਦਾ ਹੁਣ ਤਿੰਨ ਸੌ ਪਾਉਂਡ ਹਫ਼ਤੇ ਦਾ ਹੋਇਆ ਚੌਂ ਬੰਦਿਆਂ ਨੂੰ, ਤੇ ਸਾਡਾ ਤਾਂ ਕਿਰਾਇਆ ਵੀ ਨਹੀਂ ਪੂਰਾ ਹੋਣਾ ਹੈਗਾ।
ਹਾਂਜੀ।
ਤੇ ਫਿਰ ਮੈਨੂੰ ਬੜੀ ਆਈ ਵੀ ਇਹ ਤਾਂ ਬਹੁਤ ਹੀ ਆ, ਇਹ ਥੋੜ੍ਹੀ ਗੱਲ ਹੋ ਗਈ ਵੀ ਹੁਣ ਇੱਕ ਤਾਂ ਇੱਥੇ ਲੋਕਾਂ ਨੇ ਥੋੜ੍ਹੀ ਮਿਹਨਤ ਕੀਤੀ ਆ, ਪੈਸੇ ਆ ਗਏ, ਉਹਨੂੰ ਘਰ ਦੂਰ ਲੈ ਲੈ।
ਜੀ।
ਦੂਜਾ ਆ ਗਿਆ ਹੁਣ ਮੀਡੀਆ ਦੇ ਪ੍ਰੋਗਰਾਮ ਲਾਈਵ ਆਉਣ ਲੱਗ ਪਏ ਹੈਗੇ ਆ।
ਜੀ।
ਇਹ ਕਿਹੜੀ ਇੰਡੀਆ ਤੋਂ ਪਹਿਲੇ ਆਏ ਸੀ ਸਾਡੇ ਜਨਰੇਸ਼ਨ ਜਿਹੜੀ ਨਾ, ਉਹ ਹੁਣ ਸਿਆਣੀ ਹੋ ਗਈ ਆ ਜਾਂ ਚੜ੍ਹਾਈ ਕਰਕੇ ਆਉਂਦੀ ਨਹੀਂ। ਜੇ ਗਾਂਹ ਵਾਲੀ ਜਨਰੇਸ਼ਨ ਹੈ ਦੂਜੀ ਤੀਜੀ, ਉਹ ਸਿਰਫ ਗੁਰਦੁਆਰੇ ਆਉਂਦੇ ਆ, ਪੰਦਰਾਂ ਮਿੰਟ ਮੱਥਾ ਟੇਕਦੇ ਹੈਗੇ ਆ, ਉਹ ਜ਼ਿਆਦਾ ਨਹੀਂ ਆਉਂਦੇ।
ਹਾਂਜੀ।
ਜਦ ਮੈਂ ਸੈਵਨਟੀ ਫਾਈਵ ਇੱਥੇ ਆਇਆ ਸੀ ਨਾ, ਉਹ ਉਹ
ਜੇ ਜੇ ਆਉਂਦੇ ਵੀ ਆ ਨਵੀਂ ਜਨਰੇਸ਼ਨ, ਕੋਈ ਪੈਸਾ ਦੇ ਕੇ ਰਾਜੀ ਨਹੀਂ।
ਜਦ ਮੈਂ ਦੇਖਿਆ ਵੀ ਜਦ ਮੈਂ ਪਚੱਤਰ ਇੱਥੇ ਆਇਆ ਨਾ, ਇੱਕ ਦਿਲਵਰ ਆਇਆ ਸੀਗਾ, ਢਾਡੀ ਦਾ ਬੜਾ ਨਾਂ ਸੀ ਉਹਦਾ, ਤੇ ਉਹਨੂੰ ਦੇਖ ਲੈ ਸਭ ਪੰਦਰਾਂ ਕੁ ਦਿਨ ਇੱਥੇ ਲਾਇਆ ਸੀ ਡਰਬੀ 'ਚ, ਪੰਦਰਾਂ ਦਿਨ ਹੀ ਹਾਲ ਸ਼ਾਮ ਨੂੰ ਭਰਿਆ ਹੁੰਦਾ ਸੀ ਪਝੱਤਰ ਦੇ ਵਿੱਚ, ਤੇ ਹੁਣ ਉਹੀ ਢਾਡੀਆਂ ਨੇ ਦਸ ਬੰਦੇ ਨੇ ਵੀਕਡੇ 'ਚ ਹੁੰਦੇ, ਸੱਤੀ ਦਿਨ ਭਰਿਆ ਰਿਹਾ ਸੀ ਹਾਲ।
ਜੀ। ਇੱਦਾਂ ਹੀ ਜੀ।
ਤੇ ਇੰਨਾ ਲੋਕਾਂ ਦੇ ਵਿੱਚ ਉਸ ਵੇਲੇ ਉਹ ਆਈ ਸੀ ਨਵੀਂ ਪੀੜ੍ਹੀ, ਇੰਡੀਆ ਤੋਂ ਆਈ ਸੀ, ਕੋਈ ਪੰਜ ਦਸ ਸਾਲ ਪੰਦਰਾਂ ਪੰਦਰਾਂ ਸਾਲ ਪਹਿਲਾਂ ਦੀ ਆਈ ਸੀਗੀ, ਤੇ ਉਹ ਤਾਂ ਲੋਚਦੇ ਹੁੰਦੇ ਸੀ ਵੀ ਆਉਣ ਪ੍ਰਚਾਰਕ। ਤੇ ਹੁਣ ਇਹੀ ਚਾਹੁੰਦਾ ਵੀ ਉੱਦਾਂ ਥੋੜ੍ਹਾ ਜਿਹਾ ਮੈਨੂੰ ਆਹ ਬੜੀ ਤੇਰੀ ਗੱਲ ਹੋਰ ਤਰ੍ਹਾਂ ਲੱਗੀ ਦਿਲ ਨੂੰ, ਵੀ ਪ੍ਰਬੰਧਕਾਂ ਨੂੰ ਕਿ ਸੰਗਤ ਦੇ ਵਿੱਚੋਂ ਮੈਂਬਰ ਨੂੰ ਕਹਿ ਦੇਣਾ ਚਾਹੀਦਾ ਥੋੜ੍ਹੀ ਸੇਵਾ ਕਰ ਦਿਓ, ਜੇ ਲੋੜ ਸੀ ਤਾਂ ਪ੍ਰਬੰਧਕ ਕਮੇਟੀ ਨੂੰ ਪੱਚੀ ਤੀਹ ਪਾਉਂਡ ਉਹਨੂੰ ਸੇਵਾਦਾਰ ਨੂੰ ਤੇਲ ਦੇ ਪੈਸੇ ਦੇਣ ਦੀ, ਤੇ ਜਾਂ ਜਿੱਥੇ ਜਾਣਾ ਸੀਗਾ ਉਹਨਾਂ ਨੂੰ ਕੋਈ ਨਾ ਕੋਈ ਅਰੇਂਜ ਕਰ ਦੇਣਾ ਚਾਹੀਦਾ ਸੀਗਾ, ਕਿਸੇ ਨੂੰ ਤੇਲ ਦੇ ਪੈਸੇ ਦੇ ਕੇ।
ਹਾਂਜੀ,
ਜਾਂ ਕਈ ਤਾਂ ਮੈਂ ਦੇਖਿਆ, ਮੈਂ ਕਿਹਾ ਮੈਂ ਮੈਂ ਤਾਂ ਦੇਖਿਆ ਵੀ ਮੇਰੇ ਤੋਂ ਤਾਂ ਕਦੇ ਕਦੇ ਪੈਸੇ ਲਏ ਹੀ ਨਹੀਂ, ਜਿਹੜੇ ਮਰਜ਼ੀ ਜਿੱਥੇ ਕਹਿ ਦਈਏ ਉਹ ਸੇਵਾਦਾਰ ਚੱਲ ਜਾਂਦੇ ਹੁੰਦੇ ਆ।
ਆ ਕਿਸੇ ਦਾ ਭੇਜ ਦਿੰਦੇ ਆ, ਚੱਲ ਚੱਲ। ਹਾਂਜੀ
ਤੇ ਪਰ ਇਹ ਥੋੜ੍ਹੀ ਜਿਹੀ ਮੇਰੇ ਖਿਆਲ ਪ੍ਰਬੰਧਕਾਂ ਨੇ ਢਿੱਲ ਦਿਖਾਤੀ ਹੈਗੀ। ਬੇਨਤੀ ਕਰਦੇ ਗੁਰਦੁਆਰਾ ਸਾਹਿਬ ਨੂੰ ਵੀ ਉਹ ਉਹ ਬਾਹਰੋਂ ਆਏ ਹੁੰਦੇ ਆ, ਨਾ ਤਾਂ ਉਹਨਾਂ ਨੂੰ ਟ੍ਰੇਨ ਬਾਰੇ ਜਾਣਕਾਰੀ ਹੁੰਦੀ ਆ, ਨਾ ਬੱਸਾਂ ਦੀ ਜਾਣਕਾਰੀ ਹੁੰਦੀ ਆ, ਨਾ ਬਹੁਤਾ ਨੈੱਟ ਦੀ ਜਾਣਕਾਰੀ ਹੁੰਦੀ ਕਦੋਂ ਜਾਣੀ ਹੈਗੀ ਆ, ਤੇ ਉਹਨਾਂ ਦਾ ਪ੍ਰਬੰਧ ਕਰ ਦਿਆ ਕਰੋ। ਇੱਕ ਜ਼ਰੂਰ ਕੋਸ਼ਿਸ਼ ਖਿਆਲ ਕਰ ਰੱਖਿਆ ਕਰੋ ਵੀ ਜੇ ਦੋ ਤਿੰਨ ਚਾਰ ਜਣੇ ਆ, ਘੱਟ ਤੋਂ ਘੱਟ ਵੀਕ ਦਾ, ਜੇ ਇੱਥੇ ਵੀ ਘੱਟ ਤੋਂ ਘੱਟ ਵੀ ਲੋਕ ਤਿੰਨ ਸਾਢੇ ਤਿੰਨ ਸੌ ਚਾਰ ਸੌ ਵੀਕ ਦਾ ਲੈਂਦੇ ਆ, ਵੀ ਇਹਨਾਂ ਨੂੰ ਵੀ ਚਾਹੀਦਾ ਕਿ ਉਨੇ ਕੁ ਉਹਨਾਂ ਦੇ ਪੈਸੇ, ਸੰਗਤ ਨੂੰ ਬੇਨਤੀ ਕਰਦੇ ਕਿ ਨਹੀਂ ਵੀ ਚਾਹੁੰਦਾ ਪ੍ਰਬੰਧਕ ਗੁਰਦੁਆਰੇ 'ਚ ਦੇਣ, ਆਪਣੀ ਜੇਬਾਂ 'ਚੋਂ ਦੇਣ।
ਹਾਂਜੀ, ਹਾਂ ਹਾਂ
ਸੰਗਤ ਨੂੰ ਬੇਨਤੀ ਥੋੜ੍ਹਾ ਥੋੜ੍ਹਾ ਜਿੱਦਾਂ ਮੇਰੇ ਵਾਲੀ ਬੋਲੀ ਜਿੱਦਾਂ ਮੈਂ ਗੱਲ ਕਰਦਾ ਹੁੰਦਾ ਵੀ ਸਤਿਕਾਰ ਕਰਨਾ ਆਪਾਂ, ਤੇ ਇੰਨਾ ਕਹਿ ਦਿਆ ਕਰਨ ਤੇ ਮੇਰੇ ਖਿਆਲ ਆ ਉਹਨਾਂ ਨੂੰ ਹੌਸਲਾ ਵਧੂਗਾ।
ਜੀ।
ਉਹ ਇੰਡੀਆ ਵਿੱਚ, ਮੈਂ ਸਦਾ ਇੱਕ ਬੇਨਤੀ ਕਰਦਾ ਹੁੰਦਾ ਵੀ ਇੰਡੀਆ ਵੀ ਜ਼ਿਆਦਾ ਸਮਾਂ ਦਿਆ ਕਰੋ, ਤੇ ਪਿੰਡਾਂ 'ਚ ਜਾਓ, ਗੁਰੂ ਨਾਮ ਤੇਜ਼ੀ ਨਾਲ ਫੈਲ ਰਿਹਾ ਹੈਗਾ, ਸਾਨੂੰ ਤੁਹਾਡੀ ਲੋੜ ਆ, ਅਸੀਂ ਤੁਹਾਡਾ ਸਤਿਕਾਰ ਕਰਦੇ ਹੈਗੇ ਆ। ਵੀ ਉੱਥੇ ਵੀ ਜੇ ਨਹੀਂ ਵੀ ਚਾਹੁੰਦਾ ਹੁੰਦਾ ਤੇ ਉੱਥੇ ਤੁਹਾਨੂੰ ਬਹੁਤੀ ਟਰਾਂਸਪੋਰਟ ਦੀ ਲੋੜ ਨਹੀਂਗੀ, ਤੇ ਉੱਥੇ ਵੀ ਕੋਸ਼ਿਸ਼ ਕਰਿਆ ਕਰੋ ਵੱਧ ਤੋਂ ਵੱਧ ਹਾਜ਼ਰੀ ਭਰਨ ਦੀ।
ਵੈਸੇ ਜਦੋਂ ਇੱਕ ਵਾਰ ਗੱਲ ਇਹ ਮੁੱਦਾ ਉੱਠਦਾ ਕਿ ਜਦੋਂ ਇੱਕ ਬੰਨੇ ਅਸੀਂ ਕਹਿੰਦੇ ਕਿ ਦੂਜੇ ਧਰਮ ਦਾ ਪ੍ਰਚਾਰ ਉੱਥੇ ਹੋ ਰਿਹਾ ਆ, ਸਿੱਖ ਇੱਧਰ ਨੂੰ ਆ ਨਹੀਂ ਰਹੇ, ਉਦੋਂ ਇਹ ਜ਼ਿਆਦਾ ਮਸਲਾ ਹੋਰ ਵੀ ਗੰਭੀਰ ਬਣ ਜਾਂਦਾ। ਇੱਕ ਪਾਸੇ ਨੇ ਕ੍ਰਿਸਚੀਅਨ ਤੇ ਉਹ ਉਹਨਾਂ ਨੂੰ ਆਪਣੇ ਨਾਲ ਖਿੱਚਦੇ ਆ ਕਿ ਤੁਸੀਂ ਸਾਡੇ ਵਾਲੀ ਕਰੋ, ਅਸੀਂ ਤੁਹਾਨੂੰ ਇੰਨੀਆਂ ਤਨਖਾਹਾਂ ਦੇਵਾਂਗੇ, ਤੁਹਾਨੂੰ ਆਹ ਕਰਾਂਗੇ, ਆਹ ਕਰਾਂਗੇ, ਲਾਲਚ ਦਿੰਦੇ ਆ, ਤੇ ਇਸੇ ਹਾਲਤ ਵਿੱਚ ਫਿਰ ਜ਼ਿਆਦਾ ਜ਼ਰੂਰੀ ਹੋ ਜਾਂਦਾ ਕੁਛ।
ਹੂੰ ਉਹ ਉਹ ਦਿੰਦੇ ਤਾਂ ਹੈ ਨਹੀਂ ਕੁਛ ਵੀ ਹੈਗਾ, ਤਾਂ ਸਾਰਾ ਮੇਰੇ ਸਾਲੇ ਦੇ ਵਿੱਚ ਨਾ ਐਵੇਂ ਗਲਤ ਇਨਫੋਰਮੇਸ਼ਨ ਦਿੰਦੇ ਆ।
ਹਾਂਜੀ। ਹੂੰ ਹੂੰ ਰੌ- ਰੌਲਾ ਹੀ ਆ
ਮੈਂ ਕਈ ਪਰਿਵਾਰ ਮਿਲਿਆ ਹੈਗਾ, ਮੈਂ ਕਿ ਪਰਿਵਾਰ ਵਾਪਸ ਵੀ ਲੈ ਕੇ ਆਂਦੇ ਪੰਜ ਦੇ ਵਿੱਚ, ਮੇਰੇ ਤੋਂ ਫੋਟੋ ਪਈਆਂ ਹੁਣ ਮੈਂ ਕੈਮਰੇ 'ਚ ਪਈਆਂ ਮੇਰੇ ਕੋਲ, ਜੇ ਮੈਂ ਬੇਨਤੀ ਕਰਾਂ ਤੇ ਮੇਰੇ ਆਖੇ ਲੱਗ ਜਾਂਦੇ ਹੁੰਦੇ ਆ।
ਜੀ ਜੀ।
ਉਹ ਪਹਿਲਾਂ ਤਾਂ ਗੁੰਮਰਾਹ ਕਰਦੇ ਆ, ਸਾਡੇ ਆਹ ਕਰਾਂਗੇ ਆਹ ਕਰਾਂਗੇ। ਸਾਡੇ ਵੀ ਇੱਕ ਮੇਰੇ ਕਰਕੇ ਸਰਵਿਸ ਕਰਦੀ ਆ, ਇੱਕ ਹੋਰ ਘਰ ਬੀਬੀ ਸਰਵਿਸ ਕਰਦੀ ਸੀ, ਉਹਦੇ ਚਲੇ ਗਈਆਂ ਸੀ, ਉਹਨੇ ਹੁਣ ਜਾਣ ਕੇ ਬੰਦ ਕਰਤਾ। ਉਹਨਾਂ ਦਾ ਸੋਨਾ ਵੀ ਲੈ ਲਿਆ, ਪੈਸਾ ਵੀ ਲੈ ਲਿਆ, ਤੇ ਮੰਥਲੀ ਪੈਸੇ ਵੀ ਉਹਨਾਂ ਤੋਂ ਬਾਅਦ 'ਚ ਮੰਗਦੇ ਜਾਂ ਮਾੜਾ ਜਿਹਾ ਪੱਕਾ ਹੋ ਜਾਂਦੇ ਆ।
ਹੂੰ ਹੂੰ
ਪਹਿਲਾਂ ਲੋਕਾਂ ਨੂੰ ਕਹਿੰਦੇ ਆ ਕਿ ਮਾੜਾ ਜਿਹਾ ਐਵੇਂ ਜਿੱਦਾਂ ਹਿਪਨੋਟਾਈਜ਼ ਕਰਦੇ ਹੁੰਦੇ ਆ, ਜਾਂ ਯੂਟਿਊਬ ਤੇ ਜਿਹੜਾ ਮਰਜ਼ੀ ਕਰ ਸਕਦੇ ਆ, ਉਹ ਪ੍ਰਭਾਵਿਤ ਹੋ ਜਾਂਦੇ ਆ।
ਇਹ ਲਾਲਚ ਦੇ ਬਣਾਉਂਦੇ ਆ
ਮੈਂ ਕਈ ਪਰਿਵਾਰ ਨੂੰ ਜਾਣਦਾ ਵੀ ਹੁਣ ਬਿਲਕੁਲ ਨਹੀਂ ਜਾਂਦੇ ਹੈਗੇ, ਕੋਈ ਕੋਈ ਕਰ ਹੀ ਨਹੀਂ ਸਕਦਾ ਜੋ ਕੁਝ ਕਰ ਰਹੇ, ਜੋ ਝੂਠ ਬੋਲ ਰਹੇ ਹੈਗੇ ਆ। ਤੇ ਜਿਹੜੇ ਉਹਨਾਂ ਦੇ ਆਪ ਪਾਸ ਰਹਿ ਗਏ, ਆਪ ਇਲਾਜ ਕਰਾਉਣ ਬਾਹਰ ਕੈਨੇਡਾ ਅਮਰੀਕਾ ਚੱਲ ਜਾਂਦੇ ਹੈਗੇ ਆ, ਕਈਆਂ ਨੂੰ ਜੇਲ੍ਹ ਵੀ ਹੋ ਗਈ ਆ ਉੱਥੇ ਕ੍ਰਾਈਮ ਦੇ ਵਿੱਚ, ਅਡਲਟਰੀ ਦੇ ਵਿੱਚ, ਤੇ ਲੋਕਾਂ ਨੂੰ ਕਹਿ ਰਹੇ ਹੈਗੇ ਆ।
ਜੀ ਜੀ।
ਪਰ ਅੱਜ ਕੱਲ੍ਹ ਨਾ ਪੰਜਾਬ ਦੇ ਲੋਕ ਜਿਹੜੇ ਆ ਨਾ, ਮੈਂ ਬੜਾ ਕਾਹਨੂੰ ਠੱਗ ਹੋਣ ਨੂੰ ਤਿਆਰ ਬੈਠੇ ਆ। ਇਹ ਇੱਕ ਬੀਬੀ ਜਿਹੜੀ ਇੱਥੇ ਬਾਬਾ ਇੰਗਲੈਂਡ 'ਚ, ਉਹਨੇ ਮੈਨੂੰ ਗੱਲ ਕਹੀ ਸੀ, ਪੁਰੇਵਾਲ ਤੁਸੀਂ ਸਾਡਾ ਕਾਰੋਬਾਰ ਬੰਦ ਕਰਾ ਦਿੱਤੇ ਆ, ਇਹ ਪੰਜਾਬ ਦੇ ਲੋਕ ਸਾਰੇ ਨਾ ਠੱਗ ਹੋਣ ਨੂੰ ਤਿਆਰ ਬੈਠੇ ਆ, ਠੱਗਣਾ ਚਾਹੀਦਾ। ਕਹਿੰਦਾ ਮੈਂ ਹਟ ਜਾਊਂਗੀ, ਆਹ ਬਾਬਾ ਵੀ ਹਟ ਜਾਊਗਾ, ਹੋਰ ਲੋਕਾਂ ਨੇ ਠੱਗ ਲੈਣਾ ਇਹਨਾਂ ਨੂੰ।
ਹੂੰ
ਤੇ ਅਸੀਂ ਉਨੀ ਗੁਰਦੁਆਰਾ ਪ੍ਰਬੰਧਕ ਪ੍ਰਚਾਰਕ ਉਨੀ ਜਿਹੜੀ ਆ ਮੈਸੇਜ ਜਿਹੜਾ ਜਾਣਾ ਸੰਗਤ ਨਾ, ਉਹਨਾਂ ਦ੍ਰਿੜਤਾ ਨਾਲ ਨਹੀਂ ਦੇ ਸਕੇ ਵੀ ਇਹ ਕੁਛ ਨਹੀਂ ਕਰ ਸਕਦੇ।
ਸੋ ਸੋ ਪ੍ਰਚਾਰਕਾਂ ਪ੍ਰਬੰਧਕਾਂ ਨੂੰ ਰਲ ਕੇ।
ਦੇਖੋ ਮਤਲਬ ਤੁਸੀਂ ਤਾਂ ਅਖਬਾਰ ਦੇ ਨਾਲ ਤੀਹ ਪੈਂਤੀ ਸਾਲ ਜੁੜੇ ਆ, ਸਾਨੂੰ ਪਤਾ ਵੀ ਆਪਾਂ ਨੂੰ ਕਿੰਨੀਆਂ ਧਮਕੀਆਂ ਆਈਆਂ, ਪੈਸੇ ਦੇ ਲਾਲਚ ਵੀ ਦਿੱਤੇ, ਮੰਤਰ ਵੀ ਨਹੀਂ ਪੜ੍ਹੇ ਮਾਰਨ ਦੇ ਲਈ।
ਬਿਲਕੁਲ ਬਿਲਕੁਲ।
ਉਹ ਜੇਲ੍ਹਾਂ ਚਲੇ ਗਿਆ, ਉਹ ਰੋਂਦੇ ਹੁੰਦੇ ਸੀ, ਸਾਡੇ ਤੋਂ ਪੈਸੇ ਲੈ ਲਓ। ਮੇਰੇ ਕੋਲ ਕਹਿੰਦੇ ਇਹਨੇ ਪੰਜ ਪੰਜ ਲੱਖ ਪਾਉਂਡ ਲੈ ਲਓ ਮੇਰੇ ਕੋਲ, ਹਥਿਆਰ ਬੰਦ ਕਰ ਦਿਓ, ਸਾਡੇ ਆਨਾ ਤੁਹਾਨੂੰ ਕੁਛ ਕਹੋ ਨਾ, ਨਾ ਤੁਹਾਨੂੰ ਕੁਛ ਕਹਿੰਦੇ, ਸਾਨੂੰ ਕਾਰੋਬਾਰ ਕਰਨ ਦਿਓ। ਤੇ ਮੈਂ ਕਹਿੰਦਾ ਨਹੀਂ, ਕਾਰੋਬਾਰ ਵਾਲੇ ਬਣੇ, ਆਪਾਂ ਜੇਲ੍ਹ ਵੀ ਕਰਾਈ ਉਹਨਾਂ ਨੂੰ।
ਹਾਂਜੀ, ਮੈਨੂੰ ਪਤਾ ਪਹਿਲਾਂ ਉਹ ਪ- ਧਮਕੀਆਂ ਦਿੰਦੇ ਸੀ, ਮੁੜ ਕੇ ਰੋਂਦੇ ਸੀ, ਮੇਰੇ ਕੋਲ ਫੋਨ ਕਰਕੇ ਰੋਣ ਡਿਆ ਸੀ, ਕਹਿੰਦਾ ਸੀ।
ਹਾਂ ਹਾਂਜੀ ਹਾਂ ਹਾਂਜੀ। ਤੇ ਇਸ ਲਈ ਲੋਕਾਂ ਨੂੰ ਨਾ ਬਿਲਕੁਲ ਕੋਈ ਚੱਕ ਕਿਸੇ ਵੀ ਧਰਮ ਦਾ ਹੈਗਾ, ਮੈਂ ਇਹ ਨਹੀਂ ਕਹਿੰਦਾ ਵੀ ਜੇ ਸਿੱਖ ਆ ਤਾਂ ਤੁਸੀਂ ਉਹ ਉਹਦੀਆਂ ਗੱਲਾਂ ਸੁਣ ਲੈਣੀਆਂ ਸਾਰੀਆਂ।
ਹਾਂਜੀ,
ਤੁਸੀਂ ਆਪ ਸੋਚੋ, ਗੁਰਬਾਣੀ ਆਪ ਪੜ੍ਹੋ, ਆਪ ਸਾਨੂੰ ਸਕੂਲੇ ਕਾਲਜ ਕਿਤਾਬਾਂ ਪੜ੍ਹੋ ਵੀ ਇਹ ਜਿਹੜੀਆਂ ਚੀਜ਼ਾਂ ਉਹ ਕਹਿੰਦੇ ਨੇ ਆਹ ਸਾਨੂੰ ਮਿਲ ਜਾਣਾ, ਆਹ ਹੋ ਜਾਣਾ, ਸਵਰਗਾਂ ਚੱਲ ਜਾਣਾ, ਇੱਦਾਂ ਚੱਲ ਜਾਣਾ।
ਜੀ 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 ਜੀ।
ਤੇ ਮੈਨੂੰ ਇੱਕ ਬੀਬੀ ਕਹਿੰਦੀ ਨੇ, ਉਹ ਕਹਿੰਦੇ ਸਵਰਗਾਂ 'ਚ ਜਾਣਾ ਜੇ ਕ੍ਰਿਸਚੀਅਨ ਬਣੋਗੇ, ਨਾਲੇ ਕਹਿੰਦੇ ਫਿਰ ਹੁਣ ਕਹਿੰਦੇ ਉੱਥੇ ਪਲਾਟ ਲੈਣ ਲਈ ਉਹਦੇ ਪੈਸੇ ਮੰਗਦੇ। ਇੱਕ ਬੰਦੇ ਨੇ ਮੈਨੂੰ ਦੱਸਿਆ, ਇਹ ਡਰਾਈਵਰ ਸੀ ਮੇਰਾ, ਕਹਿੰਦਾ ਉਹ ਕਹਿੰਦੇ ਹੁਣ ਪਲਾਟ ਲੈਣ ਲਈ ਚਿੱਠੀ ਘਰ ਕਰ ਦਿੰਦੇ ਜੀ, ਆਪਣੀ ਹਿੰਮਤ ਨਾਲ ਪਲਾਟ ਦਾ ਬੁੱਕ ਕਰਾ ਲਓ।
ਹੂੰ ਹੂੰ ਠੀਕ ਆ।
ਫਿਰ ਹੁਣ ਪਲਾਟ ਦਾ ਕਹਿੰਦੇ ਕੋਠੀਆਂ ਪਾਉਣ ਲਈ ਪੈਸੇ ਲਾ ਲਓ। ਇਹ ਮੈਨੂੰ ਪਰਸਨਲੀ ਮੇਰੇ ਇੱਕ ਡਰਾਈਵਰ ਮੈਨੂੰ ਹਾਇਰ ਕੀਤਾ ਸੀ, ਮੈਂ ਜਾਣਾ ਸੀ ਪਾਕਿਸਤਾਨ ਯਾਤਰਾ ਦੇ ਤੇ ਉਹਨੂੰ ਹਾਇਰ ਕੀਤਾ ਸੀ ਤੇ ਉਹ ਉਹਨਾਂ ਦੇ ਲਾਗੇ ਰਿਹਾ ਸੀ ਤੇ ਉਹਨੇ ਮੈਨੂੰ ਇਹ ਜਾਣਕਾਰੀ ਦਿੱਤੀ ਹੈਗੀ ਆ। ਤੇ ਇੱਕ ਹੋਰ ਸਾਡਾ ਪੱਤਰਕਾਰ ਕੰਮ ਕਰਦਾ, ਉਹਦੇ ਬੱਚਾ ਨਹੀਂ ਸੀ ਹੁੰਦਾ, ਉਹ ਵੀ ਚਲਾ ਗਿਆ ਨਾ, ਪੰਜ ਸੱਤ ਸਾਲ ਹੋ ਗਏ। ਉਹ ਕਹਿੰਦਾ ਮੇਰੇ ਹੁੰਝਾਂ ਮਾਰੀਆਂ, ਡਿੱਗ ਥੱਲੇ ਲੰਮਾ ਪਿਆ, ਘੜੀ ਘੜੀ ਪਿੱਛੇ ਚਬਾਈ ਜਾ। ਮੈਂ ਕਿਹਾ ਮੈਂ ਕੱਲ੍ਹ ਡਿੱਗਾ। ਉਹ ਬਾਕੀ ਸਾਰਿਆਂ ਨੂੰ ਪਹਿਲਾਂ ਟ੍ਰੇਨਿੰਗ ਦਿੱਤੀ ਹੁੰਦੀ ਹੈ ਵੀ ਜਦ ਤੁਹਾਨੂੰ ਉੱਥੇ ਹੱਥ ਲਾਉਣ ਡਿੱਗ ਪੈਣਾ ਥੱਲੇ। ਲੋਕਾਂ ਨੂੰ ਬੇਵਕੂਫ ਬਣਾ ਰਹੇ ਆ। ਸਾਡੇ ਕੋਲ ਅਸੀਂ ਇੰਗਲੈਂਡ ਦੇ ਸਾਰੇ ਬਾਬੇ ਭਜਾਤੇ ਹੈਗੇ ਆ। ਤੇ ਢਾਡੀ ਵੀਰਾਂ ਨੂੰ ਵੀ ਸਤਿਕਾਰ ਕਰੋ, ਮੈਂ ਬਹੁਤਾ ਲੰਬਾ ਨਾ ਗੱਲ ਕਰਾਂ।
ਸੋ ਹਾਂਜੀ, ਠੀਕ ਹੈ, ਧੰਨਵਾਦ ਜੀ। ਆਪਾਂ ਨੂੰ ਫਿਰ ਉਹ।
ਹਰੇਕ ਹੀ ਪ੍ਰਚਾਰ ਦਾ ਸਤਿਕਾਰ ਕਰਨਾ ਹੈਗਾ। ਸਤਿਗੁਰੂ ਸਾਹਿਬ ਨੇ ਚੜ੍ਹਦੀਆਂ ਕਲਾਂ ਬਖਸ਼ੇ।